ਸੋ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਬੈਨਰ ਹੇਠ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਕੂਚ ਕਰਨ ਦੇ ਲਈ ਚੱਲ ਪਿਆ ਤੇ ਇਸ ਦੌਰਾਨ ਇੱਕ ਸੌ ਇੱਕ ਕਿਸਾਨਾਂ ਦਾ ਜੋ ਪਹਿਲਾ ਜੱਥਾ ਹੈ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਬਾਰਾਂ ਵਜੇ ਦਿੱਲੀ ਕੂਚ ਕੀਤਾ ਜਾਵੇਗਾ, ਜਿਸ ਦੇ ਤਹਿਤ ਦਿੱਲੀ ਨੂੰ ਚਾਲੇ ਜੋ ਹੈ ਕਿਸਾਨਾਂ ਦੇ ਵੱਲੋਂ ਪਾ ਦਿੱਤੇ ਗਏ ਨੇ। ਤੇ ਜੋ ਸੁਰੱਖਿਆ ਆ ਸ਼ੰਭੂ ਬਾਰਡਰ ਤੇ ਜੇਕਰ ਗੱਲ ਕਰੀਏ ਤਾਂ ਇਸ ਵੇਲੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੈਰਾ ਮਿਲਟਰੀ ਫੋਰਸ ਜੋ ਕਿਸਾਨਾਂ ਨੂੰ ਰੋਕਣ ਦੇ ਲਈ ਲਗਾਈ ਗਈ ਹੈ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਤੇ ਨਾਲ ਹੀ ਨਾਲ ਇੱਥੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਜੋ ਹਰਿਆਣਾ ਦੇ ਨਾਲ ਜੋ ਬਾਰਡਰ ਇਹ ਲੱਗਦਾ ਹੈ, ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਨੇ ਜੋ ਉਹ ਬੰਦ ਕੀਤੀਆਂ ਗਈਆਂ ਨੇ। ਵਧੇਰੇ ਜਾਣਕਾਰੀ ਦੇ ਲਈ ਅਸੀਂ ਗੱਲਬਾਤ ਵੀ ਕਰਾਂਗੇ, ਸਾਡੇ ਸਹਿਯੋਗੀ ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਨੇ, ਉਹਨਾਂ ਤੋਂ ਸਥਿਤੀ ਦਾ ਹਾਲ ਜਾਣਾਂਗੇ। ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਨੂੰ ਜੋ ਹੈ ਚਾਲੇ ਪਾ ਦਿੱਤੇ ਗਏ ਨੇ ਦਿੱਲੀ ਕੂਚ ਦੇ ਲਈ, ਤੇ ਦੇਖਣਾ ਹੋਵੇਗਾ ਕਿਸ ਤਰੀਕੇ ਦੀ ਸਥਿਤੀ ਸ਼ੰਭੂ ਬਾਰਡਰ ਤੇ ਬਣਦੀ ਹੋਈ ਨਜ਼ਰ ਆਉਂਦੀ ਹੈ। ਸੋ ਲਗਾਤਾਰ ਇਸ ਮਾਮਲੇ ਦੇ ਉੱਤੇ ਅਸੀਂ ਬਣੇ ਹੋਏ ਹਾਂ, ਅਪਡੇਟ ਤੁਹਾਨੂੰ ਦੇ ਰਹੇ ਹਾਂ। ਜੋ ਸਭ ਤੋਂ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕਿਸਾਨਾਂ ਦੇ ਵੱਲੋਂ ਚਾਲੇ ਦਿੱਲੀ ਨੂੰ ਪਾ ਦਿੱਤੇ ਗਏ ਨੇ। ਸ਼ੰਭੂ ਬਾਰਡਰ ਤੇ ਉੱਤੋਂ ਕਿਸਾਨਾਂ ਦੇ ਵੱਲੋਂ ਫਿਰ ਤੋਂ ਯਤਨ ਕੋਸ਼ਿਸ਼ ਹੈ ਜੋ ਉਹ ਦਿੱਲੀ ਕੂਚ ਦੀ ਅੱਜ ਫਿਰ ਤੋਂ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਵੱਖ-ਵੱਖ ਸਮੇਂ ਤੇ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਜੋ ਸੁਰੱਖਿਆ ਫੋਰਸਾਂ ਨੇ ਉਹਨਾਂ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਨੇ ਜੋ ਉਹ ਕਿਸਾਨਾਂ ਦੇ ਉੱਤੇ ਦਾਗੇ ਗਏ ਸੀ, ਕਿਸਾਨਾਂ ਨੂੰ ਰੋਕਣ ਦੇ ਲਈ ਹੰਝੂ ਗੈਸ ਦੇ ਗੋਲੇ ਦਾਗੇ ਗਏ ਸੀ। ਬਾਰਡਰ ਤੋਂ ਪਿੱਛੇ ਜੋ ਕਿ ਸੁਰੱਖਿਆ ਘੇਰਾ ਜੋ ਤਾਇਨਾਤੀ ਕੀਤੀ ਗਈ ਹੈ ਫੋਰਸਾਂ ਦੇ ਵੱਲੋਂ, ਉਸ ਤੋਂ ਪਿੱਛੇ ਹਟਾਇਆ ਗਿਆ ਸੀ ਕਿਸਾਨਾਂ ਨੂੰ। ਤੇ ਅੱਜ ਕਿਸਾਨਾਂ ਦੇ ਵੱਲੋਂ ਚੌਦਾਂ ਜੋ ਤਰੀਕ ਦਾ ਐਲਾਨ, ਚੌਦਾਂ ਦਸੰਬਰ ਨੂੰ ਐਲਾਨ ਕੀਤਾ ਗਿਆ ਸੀ ਕਿ ਮੁੜ ਤੋਂ ਜੋ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਨੂੰ ਰਵਾਨਾ ਹੋਇਆ ਜਾਵੇਗਾ, ਦਿੱਲੀ ਕੂਚ ਕੀਤਾ ਜਾਵੇਗਾ। ਸੋ ਉਸ ਦੇ ਤਹਿਤ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੇ ਲਈ ਚਾਲੇ ਪਾ ਦਿੱਤੇ ਗਏ ਨੇ। ਇਸ ਖਬਰ ਦੇ ਉੱਤੇ ਅਸੀਂ ਬਣੇ ਹੋਏ ਹਾਂ ਤੇ ਵਧੇਰੇ ਅਪਡੇਟ ਦੇ ਲਈ ਅਸੀਂ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਾਂਗੇ ਜੋ ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਨੇ ਤੇ ਕੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ, ਇਸ ਬਾਬਤ ਵੀ ਤੁਹਾਨੂੰ ਪੂਰੀ ਦੀ ਪੂਰੀ ਜੋ ਜਾਣਕਾਰੀ ਆ ਉਹ ਮੁਹੱਈਆ ਕਰਵਾਈ ਜਾਵੇਗੀ। ਜੇਕਰ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਲਗਾਤਾਰ ਤਿੰਨ ਸੌ ਤੋਂ ਵੱਧ ਦਿਨ ਹੋ ਗਏ ਨੇ। ਜੇਕਰ ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਡੱਲੇਵਾਲ ਮਰਨ ਵਰਤੇ ਬੈਠੇ ਨੇ ਤੇ ਲਗਾਤਾਰ ਉਹਨਾਂ ਨੂੰ ਮਰਨ ਵਰਤੇ ਬੈਠਿਆਂ ਨੂੰ ਉੱਨੀ ਲਗਭਗ ਦਿਨ ਹੋ ਚੁੱਕੇ ਨੇ ਤੇ ਲਗਾਤਾਰ ਸਿਆਸਤਦਾਨਾਂ ਵੱਲੋਂ ਜੀ। ਸੋ ਇਸ ਖਬਰ ਦੇ ਉੱਤੇ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ ਅਮਿਤ ਸੇਠੀ ਜੀ, ਕੀ ਜਾਣਕਾਰੀ ਹੈ?
ਹੈਲੋ।
ਹਾਂਜੀ ਅਮਿਤ ਸੇਠੀ ਜੀ, ਸਵਾਗਤ ਹੈ ਜੀ। ਕੀ ਜਾਣਕਾਰੀ ਹੈ ਜੀ, ਸ਼ੰਭੂ ਬਾਰਡਰ ਤੇ ਇਸ ਵਕਤ ਕੀ ਹਾਲਾਤ ਨੇ?
ਬਿਲਕੁਲ, ਅਗਰ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਇੱਕ ਸੌ ਇੱਕ ਕਿਸਾਨ ਜਿਹੜੇ ਨੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਦਿੱਲੀ ਜਾਣਾ ਤੇ ਉਹਨੂੰ ਲੈ ਕੇ ਜਿਹੜਾ ਹੈ ਲਗਾਤਾਰ ਅੰਦੋਲਨ ਜਿਹੜਾ ਹੈ ਉੱਥੇ ਚੱਲ ਰਿਹਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਹਰਿਆਣਾ ਸਰਕਾਰ ਜਿਹੜੀ ਹੈ ਉਹਨਾਂ ਨੂੰ ਅੱਗੇ ਜਾਣ ਦਿੰਦੀ ਹੈ ਕਿ ਨਹੀਂ, ਕਿਉਂਕਿ ਲਗਾਤਾਰ ਇਹੀ ਗੱਲ ਚੱਲ ਰਹੀ ਹੈ ਕਿ ਕਿਆ ਤੁਹਾਡੇ ਕੋਲ ਪਰਮਿਸ਼ਨ ਹੈ ਤੁਹਾਨੂੰ ਦਿੱਲੀ ਜਾਣ ਦੀ, ਤੇ ਇਹਨੂੰ ਲੈ ਕੇ ਜਿਹੜੀ ਹੈ ਲਗਾਤਾਰ ਜਿਹੜੀ ਹੈ ਗਰਮੋ ਗਰਮਾਈ ਜਿਹੜੀ ਉੱਥੇ ਦੇਖਣ ਨੂੰ ਮਿਲ ਰਹੀ ਹੈ।
ਜੀ, ਜੇਕਰ ਗੱਲ ਕੀਤੀ ਜਾਵੇ ਅੱਜ ਕਿਸ ਤਰੀਕੇ ਦੀ ਸਥਿਤੀ ਬਣਦੀ ਹੋਈ ਨਜ਼ਰ ਆ ਸਕਦੀ ਹੈ, ਹੁਣ ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਵੱਲੋਂ ਚਾਲੇ ਪਾ ਦਿੱਤੇ ਗਏ ਨੇ ਦਿੱਲੀ ਕੂਚ ਦੇ ਲਈ, ਕੀ ਲੱਗਦਾ ਹੈ ਕਿਸ ਤਰੀਕੇ ਦੀ ਸਥਿਤੀ ਦੀ ਬਣਦੀ ਹੋਈ ਨਜ਼ਰ ਆ ਰਹੀ ਹੈ?
ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜਾ ਹੈ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕੀਤੀ ਗਈ ਹੈ ਦਿੱਲੀ ਜਾਣ ਦੀ, ਜਿਹੜੀ ਹੈ ਕੋਸ਼ਿਸ਼ ਲਗਾਤਾਰ ਜਿਹੜੀ ਹੈ ਕੀਤੀ ਜਾ ਰਹੀ ਹੈ। ਇੱਕ ਸੌ ਇੱਕ ਕਿਸਾਨ ਜਿਹੜੇ ਨੇ ਰਵਾਨਾ ਜਿਹੜੇ ਨੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਅੱਗੇ ਜਾ ਕੇ ਕੇਂਦਰ ਜਿਹੜਾ ਹੈ, ਕੇਂਦਰ ਦੇ ਨਾਲ ਕੀ ਗੱਲਬਾਤ ਹੁੰਦੀ ਹੈ। ਇਸ ਤੋਂ ਪਹਿਲਾਂ ਵੀ ਕਈ ਦੌਰ ਦੀ ਜਿਹੜੀ ਹੈ ਕੇਂਦਰ ਦੇ ਨਾਲ ਮੀਟਿੰਗ ਹੋਈ ਹੈ। ਦੇਖਣਾ ਹੋਵੇਗਾ ਕਿ ਹੁਣ ਜਿਸ ਤਰ੍ਹਾਂ ਚਾਲੇ ਪਾਏ ਨੇ ਕਿ ਜਿਹੜਾ ਹੈ ਰੁਖ ਜਿਹੜਾ ਹੈ ਕੇਂਦਰ ਰੱਖਦੀ ਹੈ ਜਾਂ ਕਿਸਾਨਾਂ ਦੀ ਗੱਲਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਮੰਨ ਲੈਂਦੀ ਕਿ ਨਹੀਂ।
ਜੀ, ਜੇਕਰ ਗੱਲ ਕਰੀਏ ਸੁਰੱਖਿਆ ਫੋਰਸਾਂ ਦੇ ਵੱਲੋਂ ਕਿਸਾਨਾਂ ਨੂੰ ਪਿੱਛੇ ਬਾਰਡਰ ਤੋਂ ਜਿੱਥੇ ਉਹਨਾਂ ਦੇ ਵੱਲੋਂ ਬੈਰੀਕੇਟਿੰਗ ਕੀਤੀ ਗਈ ਹੈ, ਹਾਲਾਂਕਿ ਕਿਸਾਨ ਇਹ ਕੋਸ਼ਿਸ਼ ਕਰਦੇ ਨੇ ਕਿ ਉਹ ਬੈਰੀਕੇਟ ਜੋ ਦਿੱਤੀ ਲਗਾਈ ਗਈ ਹੈ ਉਸ ਨੂੰ ਤੋੜ ਕੇ ਅੱਗੇ ਵਧਿਆ ਜਾਵੇ ਤੇ ਉਹਨਾਂ ਨੂੰ ਸੁਰੱਖਿਆ ਫੋਰਸਾਂ ਦੇ ਵੱਲੋਂ ਪਿੱਛੇ ਹਟਾਇਆ ਜਾਂਦਾ। ਕੀ ਲੱਗਦਾ ਕਿ ਅੱਜ ਵੀ ਇਸ ਤਰੀਕੇ ਦੀ ਸਥਿਤੀ ਆ ਜੋ ਉਹ ਬਣਦੀ ਹੋਈ ਨਜ਼ਰ ਆ ਸਕਦੀ ਹੈ?
ਦੇਖੋ, ਹਾਲਾਂਕਿ ਅਗਰ ਪਿਛਲੇ ਦੌਰ ਦੀ ਅਸੀਂ ਗੱਲ ਕਰੀਏ ਵੀ ਇਹ ਤੀਸਰੀ ਵਾਰ ਜਿਹੜੇ ਹੈ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਉੱਥੇ ਜਾਣ ਦੀ ਜਿਹੜੇ ਚਾਲੇ ਜਿਹੜੇ ਨੇ ਪਾਏ ਗਏ ਨੇ।
ਹੂੰ ਜੀ
ਹਾਲਾਂਕਿ ਅਸੀਂ ਗੱਲ ਕਰੀਏ ਇਸ ਤੋਂ ਪਹਿਲਾਂ ਵੀ ਜਿਹੜਾ ਹੈ ਕਾਫੀ ਨਰਮ ਰੁਖ ਜਿਹੜਾ ਹੈ ਹਰਿਆਣਾ ਸਰਕਾਰ ਦਾ ਦੇਖਣ ਨੂੰ ਮਿਲਿਆ, ਜਿਸ ਤਰ੍ਹਾਂ ਪਹਿਲਾਂ ਪਾਣੀ ਦਿੱਤਾ ਗਿਆ, ਫਿਰ ਚਾਹ ਆਫਰ ਕੀਤੀ ਗਈ, ਫੁੱਲਾਂ ਦੀ ਵਰਸ਼ਾ ਕੀਤੀ ਗਈ।
ਹੂੰ ਹੂੰ ਹੂੰ
ਤੇ ਦੇਖਣਾ ਹੋਵੇਗਾ ਕਿ ਹੁਣ ਜਿਹੜੀ ਲਿਸਟ, ਕਿਉਂਕਿ ਲਿਸਟ ਦਾ ਜਿਹੜਾ ਹੈ ਜ਼ਰੂਰ ਜ਼ਿਕਰ ਉਹਦੇ ਵਿੱਚ ਹੁੰਦਾ ਹੈ ਕਿ ਉਹਨਾਂ ਦੇ ਕੋਲ ਜਿਹੜੀ ਲਿਸਟ ਹੈ ਕਿ ਉਹੀ ਕਿਸਾਨ ਅੱਗੇ ਜਾ ਰਹੇ ਨੇ, ਤੇ ਦੇਖਣਾ ਹੋਵੇਗਾ ਕਿ ਅਗਰ ਲਿਸਟ ਦੇ ਮਾਧਿਅਮ ਨਾਲ ਅਗਰ ਕਿਸਾਨ ਅੱਗੇ ਜਾਂਦੇ ਨੇ ਤੇ ਹੋ ਸਕਦਾ ਕਿ ਉਹਨਾਂ ਨੂੰ ਅੱਗੇ ਜਾਣ ਵੀ ਦਿੱਤਾ ਜਾ ਸਕੇ, ਕਿਉਂਕਿ ਲਗਾਤਾਰ ਕੇਂਦਰ ਦੇ ਨਾਲ ਵੀ ਜਿਹੜਾ ਹੈ ਕੇਂਦਰ ਵੀ ਮੋਨੀਟਰਿੰਗ ਜਿਹੜੀ ਹੈ ਇਸ ਪੂਰੇ ਅੰਦੋਲਨ ਦੇ ਵਿੱਚ ਜਿਹੜਾ ਹੈ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ।
ਹੂੰ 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 ਜੀ, ਜੇਕਰ ਸੇਠੀ ਸਾਹਿਬ ਗੱਲ ਕਰੀਏ ਤਾਂ ਪੰਧੇਰ ਵੱਖ-ਵੱਖ ਮੌਕਿਆਂ ਤੇ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਕਿਸਾਨਾਂ ਦੇ ਖਿਲਾਫ ਨੈਰੇਟਿਵ ਸਿਰਜਿਆ ਜਾ ਰਿਹਾ ਹੈ, ਧਾਰਨਾ ਸਿਰਜੀ ਧਾਰਨਾ ਬਣਾਈ ਜਾ ਰਹੀ ਹੈ ਕਿ ਉਹਨਾਂ ਨੂੰ ਜਿਵੇਂ ਤੁਸੀਂ ਗੱਲ ਕੀਤੀ ਹੈ, ਜ਼ਿਕਰ ਕੀਤਾ ਹੈ ਕਿ ਚਾਹ ਪਾਣੀ ਆਫਰ ਕੀਤਾ ਜਾਂਦਾ ਜਾਂ ਫਿਰ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਕਿਸਾਨਾਂ ਦੇ ਉੱਤੇ, ਤੇ ਲਗਾਤਾਰ ਜੇਕਰ ਗੱਲ ਕਰੀਏ ਤੇ ਹੰਝੂ ਗੈਸ ਦੇ ਗੋਲੇ ਦੀ ਵੀ ਦਾਗੇ ਜਾਂਦੇ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਅਗਰ ਅਸੀਂ ਗੱਲ ਕਰੀਏ, ਕਿਉਂਕਿ ਅਸੀਂ ਦੇਖਿਆ ਵੀ ਉਹ ਮੰਜ਼ਰ ਵੀ ਦੇਖਿਆ ਕਿ ਜਦੋਂ ਚਾਹ ਉਹਨਾਂ ਨੂੰ ਜਿਹੜੀ ਹੈ ਪਿਲਾਈ ਗਈ, ਉਸ ਤੋਂ ਪਹਿਲਾਂ ਦੌਰ ਦੀ ਅਸੀਂ ਗੱਲ ਕਰੀਏ ਹੰਝੂ ਗੈਸ ਦੇ ਜਿਹੜੇ ਹੈ ਗੋਲੇ ਜਿਸ ਤਰ੍ਹਾਂ ਦਾਗੇ ਜਾਂਦੇ ਸਨ, ਕਈ ਕਿਸਾਨ ਜਿਹੜੇ ਨੇ ਘਾਇਲ ਹੋਏ ਹੈ ਨਾ, ਇਹਦੇ ਵਿੱਚ ਪਹਿਲਾਂ ਵੀ ਦੇਖਣ ਨੂੰ ਮਿਲਦਾ ਹੈ।
ਹੂੰ ਹੂੰ ਹੂੰ
ਦੇਖਣਾ ਹੋਵੇਗਾ ਕਿ ਹਾਂ ਹੁਣ ਅੱਜ ਦੀ ਅਗਰ ਅਸੀਂ ਗੱਲ ਕਰੀਏ, ਕਿਆ ਹੁਣ ਨਰਮ ਰੁਖ ਜਿਹੜਾ ਹੈ ਅੱਜ ਵੀ ਉਸੇ ਤਰੀਕੇ ਨਾਲ ਜਿਹੜਾ ਹੈ ਹਰਿਆਣਾ ਸਰਕਾਰ ਜਿਹੜੀ ਹੈ ਦਿਖਾਉਂਦੀ ਹੈ, ਜਿਹੜੇ ਉੱਥੇ ਜਿਹੜੇ ਅਧਿਕਾਰੀ ਬੈਠੇ ਨੇ, ਕਿ ਫਿਰ ਜਿਹੜਾ ਹੈ ਅੱਜ ਗਰਮੋ ਗਰਮੀ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ ਜਾਂ ਫਿਰ ਤੋਂ ਫੁੱਲਾਂ ਦੀ ਬਾਰਿਸ਼ ਹੁੰਦੀ ਹੈ, ਜਾਂ ਜਿਹੜੀ ਲਿਸਟ ਦੇ ਮਾਧਿਅਮ ਦੇ ਨਾਲ ਜਿਹੜੀ ਲਿਸਟ ਹੈਗੀ ਹੈ ਪੂਰੀ ਇੱਕ ਸੌ ਇੱਕ ਕਿਸਾਨਾਂ ਦੀ, ਅਗਰ ਉਹੀ ਨਾਮ ਉਹਦੇ ਵਿੱਚ ਹੈਗੇ ਹੈ ਤੇ ਕਿਆ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ, ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੂੰ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਅਮਿਤ ਸੇਠੀ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਸੀ, ਤਮਾਮ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਸੋ ਜੇਕਰ ਇਸ ਗੱਲ ਦੀ ਇਸ ਖਬਰ ਤੇ ਰਹੀਏ ਤਾਂ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਦਿੱਲੀ ਕੂਚ ਦੇ ਲਈ ਚਾਲੇ ਪਾਏ ਗਏ ਨੇ, ਰਵਾਨਾ ਹੋਏ ਨੇ। ਸੋ ਦੇਖਣਾ ਹੋਵੇਗਾ ਹੁਣ ਕਿਸ ਤਰੀਕੇ ਦੀ ਸਥਿਤੀ ਆ ਜੋ ਉਹ ਬਣਦੀ ਹੋਈ ਨਜ਼ਰ ਆਉਂਦੀ ਹੈ। ਸੋ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੇ ਲਈ ਚਾਲੇ ਪਾਏ ਗਏ ਨੇ।